ਮਾਨਸਾ ਜ਼ਿਲ੍ਹੇ ਦੇ ਪਿੰਡ ਭੁਪਾਲ ਕਲਾਂ ਵਿਖੇ ਲੜਕੀਆਂ ਤੇ ਵਿਆਹੁਤਾ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਮਾਨਸਾ ਜ਼ਿਲ੍ਹੇ ਦੇ ਪਿੰਡ ਭੁਪਾਲ ਕਲਾਂ ਵਿਖੇ ਨੌਜਵਾਨ ਲੜਕੀਆਂ ਤੇ ਵਿਆਹੁਤਾ ਤੇ ਬਜ਼ੁਰਗ ਔਰਤਾਂ ਵੱਲੋਂ ਬੜੇ ਚਾਵਾਂ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਬਜ਼ੁਰਗ ਔਰਤਾਂ ਤੇ ਲੜਕੀਆਂ ਵੱਲੋਂ ਬੋਲੀਆਂ ਪਾ ਕੇ ਤੀਆਂ ਦਾ ਤਿਉਹਾਰ ਉਜਾਗਰ ਕੀਤਾ ਗਿਆ। ਇਸ ਮੌਕੇ ਬਜ਼ੁਰਗ ਔਰਤਾਂ ਨੇ ਕਿਹਾ ਕਿ ਤੀਆਂ ਦਾ ਤਿਉਹਾਰ ਸਾਨੂੰ ਪਿੰਡਾਂ ਵਿੱਚ ਮਨਾਉਣ ਦੀ ਲੋੜ ਹੈ, ਕਿਉਂਕਿ ਸਾਉਣ ਮਹੀਨੇ ਵਿਆਹੁਤਾ ਲੜਕੀਆਂ ਬੜੇ ਚਾਵਾਂ ਨਾਲ ਆਪਣੇ ਪੇਕੇ ਘਰ ਆ ਕੇ ਤੀਆਂ ਦੇ ਤਿਉਹਾਰ ਨੂੰ ਚਾਰ ਚੰਨ ਲਗਾਉਂਦੀਆਂ ਨੇ। ਅਲੋਪ ਹੋ ਰਹੇ ਸੱਭਿਆਚਾਰ ਨੂੰ ਮੁੜ ਸੁਰਜੀਤ ਕਰਨ ਦੀ ਲੋੜ ਹੈ ਤਾਂ ਜੋ ਕੁੜੀਆਂ ਚਿੜੀਆਂ ਇਕੱਠੀਆਂ ਹੋ ਕੇ ਆਪਣੇ ਪੇਕੇ ਚਾਰ ਚੰਨ ਲਾਉਣ। ਪੱਤਰਕਾਰ ਰਜਿੰਦਰ ਸਿੰਘ ਭੁਪਾਲ ਦੀ ਰਿਪੋਰਟ।
ਚੁੰਨੀ ਤਾਂ ਮੈਂ ਲੈ ਦੂੰ ਭੈਣ ਜੀ, ਉੱਤੇ ਪਵਾ ਦੂੰ ਚੰਦ, ਚੁੰਨੀ ਜਾਲੀ ਦੀ, ਤੈਨੂੰ ਕਰੂਗੀ ਤੰਗ, ਚੁੰਨੀ ਜਾਲੀ ਦੀ, ਤੈਨੂੰ ਕਰੂਗੀ ਤੰਗ, ਚੁੰਨੀ ਜਾਲੀ ਦੀ।
ਜਦ ਮੈਂ ਗਿੱਧੇ ਵਿੱਚ ਨੱਚਾਂ,
ਉਹ ਪਿਆਰੀ ਨੀ ਜੱਗੀ ਤੋਂ ਪਿਆਰੀ ਨੀ।
ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਆਪਦੇ ਭਾਗਾਂ ਦੀ, ਜੋੜੀ ਓਏ ਜੋੜੀ ਆਪਦੇ ਭਾਗਾਂ ਦੀ, ਜੋੜੀ ਓਏ। ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਰ ਜੋੜੀਆਂ ਹੁਣ ਬਣੀਆਂ। ਮੁਦਾਣੀਆਂ ਮੁਦਾਣੀਆਂ ਮੁਦਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਜੀਜਾ ਸਾਲੀ ਹਾੜੀ ਦਾਤੀ ਪਿੱਛੇ ਲੜਪੇ, ਜੀਜਾ ਸਾਲੀ ਨੇ ਕੁੱਟਿਆ ਬਾਹਾਂ ਵਿੱਚ ਫੜ ਕੇ, ਜੀਜਾ ਸਾਲੀ ਨੇ ਕੁੱਟਿਆ ਬਾਹਾਂ ਵਿੱਚ ਫੜ ਕੇ, ਜੀਜਾ ਸਾਲੀ ਨੇ ਕੁੱਟਿਆ।
ਧਰਤ ਨਸੀਬਾਂ ਵਾਲੀ ਜਿਸ ਕਰ ਗਿੱਧਾ ਪਵੇ।
ਆਪੇ ਨੱਚ ਲੂਗੀ ਆ ਗਈ ਹੌਸਲੇ ਵਾਲੀ, ਆਪੇ ਨੱਚ ਲੂਗੀ ਆ ਗਈ ਹੌਸਲੇ ਵਾਲੀ, ਆਪੇ ਨੱਚ ਲੂਗੀ ਆ ਗਈ ਹੌਸਲੇ ਵਾਲੀ। ਗਿੱਧਾ ਪਾਓ ਨਿੱਕੀਓ ਨੀ ਸੂਲਾਂ ਤੋਂ ਚੁੱਕੀਓ, ਗਿੱਧਾ ਪਾਓ ਨਿੱਕੀਓ ਨੀ ਸੂਲਾਂ ਤੋਂ ਚੁੱਕੀਓ, ਗਿੱਧਾ ਪਾਓ ਵੱਡੀਓ ਨੀ ਘਰੋਂ ਕੱਢੀਓ, ਗਿੱਧਾ ਪਾਓ ਵੱਡੀਓ ਨੀ ਘਰੋਂ ਕੱਢੀਓ, ਗਿੱਧਾ ਪਾਓ ਵੱਡੀਓ।
ਧਰਤ ਨਸੀਬਾਂ ਵਾਲੀ ਜਿਸ ਕਰ ਗਿੱਧਾ ਪਵੇ।
ਆਪੇ ਨੱਚ ਲੂਗੀ ਆ ਗਈ ਹੌਸਲੇ ਵਾਲੀ, ਆਪੇ ਨੱਚ ਲੂਗੀ ਆ ਗਈ ਹੌਸਲੇ ਵਾਲੀ, ਆਪੇ ਨੱਚ ਲੂਗੀ ਆ ਗਈ ਹੌਸਲੇ ਵਾਲੀ। ਗਿੱਧਾ ਪਾਓ ਨਿੱਕੀਓ ਨੀ ਸੂਲਾਂ ਤੋਂ ਚੁੱਕੀਓ, ਗਿੱਧਾ ਪਾਓ ਨਿੱਕੀਓ ਨੀ ਸੂਲਾਂ ਤੋਂ ਚੁੱਕੀਓ, ਗਿੱਧਾ ਪਾਓ ਵੱਡੀਓ ਨੀ ਘਰੋਂ ਕੱਢੀਓ, ਗਿੱਧਾ ਪਾਓ ਵੱਡੀਓ ਨੀ ਘਰੋਂ ਕੱਢੀਓ, ਗਿੱਧਾ ਪਾਓ ਵੱਡੀਓ।
ਬਣਾ ਲੈਂਦਾ।
ਜੁੱਤੀ ਪਾਉਣੀ ਐ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ।
ਗਗਨ।
ਵੀਰ ਵਿਆਹ ਕੇ ਲਿਆਇਆ ਵਹੁਟੀ ਫੁੱਲ ਵਰਗੀ, ਵੀਰ ਵਿਆਹ ਕੇ ਲਿਆਇਆ ਵਹੁਟੀ ਫੁੱਲ ਵਰਗੀ, ਵੀਰ ਵਿਆਹ ਕੇ ਲਿਆਇਆ ਵਹੁਟੀ ਫੁੱਲ ਵਰਗੀ।
ਤੂੰ ਨੱਚ ਤੂੰ ਕੁੜੀਆਂ।
ਵੀਰ ਮੱਝੀਆਂ ਨੂੰ ਉਂਗਲ ਮਾਰੇ, ਮੇਰੇ ਪਾਣੀ ਬੋਲ ਬੋਲਦੀ।
ਹਾਂ ਮਾਦਰ ਦੇਖਿਆ ਕਿਆ
ਗੂੜੇ ਅੱਖਰ ਪਾਵਾਂ ਡੀਕਾਂ ਵੀਰ ਦੀਆਂ,
ਮੇਰਾ ਨਾਮ ਪਰਮਜੀਤ ਹੈ, ਮੈਂ ਪਿੰਡ ਭੁਪਾਲ ਤੋਂ ਬੋਲਦੀ ਹਾਂ। ਜਿਹੜਾ ਤੀਆਂ ਦਾ ਤਿਉਹਾਰ ਅਲੋਪ ਹੁੰਦਾ ਜਾ ਰਿਹਾ ਸੀ, ਉਹਨਾਂ ਨੂੰ ਮੁੜ ਤੋਂ ਤਾਜ਼ਾ ਕਰਨ ਲਈ ਅਸੀਂ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣਾ ਜ਼ਰੂਰੀ ਹੈ। ਸਾਰੀਆਂ ਕੁੜੀਆਂ ਇਕੱਠੀਆਂ ਇਸ ਤਿਉਹਾਰ 'ਤੇ ਇਕੱਠੀਆਂ ਹੋ ਕੇ ਆਪਸ ਵਿੱਚ ਮੇਲ ਮਿਲਾਪ ਕਰਦੀਆਂ ਹਨ।
ਹੋਰ ਕੀ ਕਹਿਣਾ ਚਾਹੋਗੇ?
ਹੋਰ ਇਹ ਚਾਹਾਂਗੇ ਜੀ।
ਪਹਿਲਾਂ ਕਿਹੜਾ ਕਿਵੇਂ ਮਤਲਬ ਇਹ ਤੀਆਂ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ ਸੀਗਾ, ਹੁਣ ਕੀ ਲੋੜ ਪੈ ਗਈ ਤੀਆਂ ਤਿਉਹਾਰ ਮਨਾਉਣ ਦੀ?
ਹੁਣ ਇਹ ਲੋੜ ਪਈ ਹੈ ਜੀ ਕਿ ਕੁੜੀਆਂ ਸਾਰੀਆਂ ਤੀਆਂ ਤੇ ਇਕੱਠੀਆਂ ਹੁੰਦੀਆਂ ਨੇ, ਆਪਸ ਵਿੱਚ ਮੇਲ ਜੋਲ ਕਰਦੀਆਂ ਨੇ ਅਤੇ ਇਹ ਤਿਉਹਾਰ ਅਲੋਪ ਹੁੰਦਾ ਜਾ ਰਿਹਾ ਸੀ, ਇਸ ਨੂੰ ਮੁੜ ਤੋਂ ਜਿੰਦਾ ਕਰਨ ਲਈ ਤੀਆਂ ਦਾ ਤਿਉਹਾਰ ਮਨਾਉਣਾ ਜ਼ਰੂਰੀ ਹੈ।